ਓਏ ਇਹਨਾਂ ਨੂੰ ਕੀ ਪਤਾ ਯਾਰ, ਇਹ ਤਾਂ ਮੈਂ ਵੀ ਕਹਿ ਦੂੰ ਮੇਰੇ ਪਿਓ ਨੂੰ, ਮੈਂ ਵੀ ਕਹਿ ਦੂੰ ਮੇਰੇ ਪਿਓ ਨੂੰ ਤੈਂ ਕੀ ਕਰਿਆ, ਹਨਾ।
ਹਾਂ। ਹਾਂ।
ਪਰ ਜਦੋਂ ਉਹ ਕਰਦਾ ਤੀ ਉਹ ਤਾਂ ਭੈਣ ਦੇਣੇ ਦਾ ਪੁੱਤਰ ਤੂੰ ਜੰਮਿਆ ਵੀ ਨਹੀਂ ਸੀਗਾ ਜਦੋਂ ਉਹ ਕੰਮ ਕਰ। ਜੇ ਹੁਣ ਮੈਂ ਕਹਾਂ ਜਦੋਂ ਮੇਰਾ ਪਿਓ ਕੰਮ ਕਰਦਾ ਸੀ ਤਾਂ ਮੈਂ ਜੰਮਿਆ ਵੀ ਨਹੀਂ ਸੀਗਾ।
ਹਾਂ। ਹਾਂ।
ਹੈਂ,
ਸਹੀ ਹੈ।
ਇੱਕ ਗੱਲ ਕਹਿਣੀ ਬੜੀ ਸੌਖੀ ਹੈ ਬੰਦੇ ਨੂੰ, ਉਹੀ ਮਤਲਬ ਮਾਂ ਪਿਓ ਨੂੰ ਦੂਸ਼ਣ ਮਾਰ ਦੇਣਾ, ਤੈਂ ਕੀ ਕਰਿਆ, ਤੈਂ ਕੀ ਕਰਿਆ।
ਹਾਂ। ਹਾਂ।
ਇਹਨੇ ਤਾਂ ਮੰਨ ਲੈਂਦੇ ਆਪਾਂ ਤੇਰੀ ਨਹੀਂ ਕਰਿਆ, ਤੂੰ ਕਰ ਗਿਆ ਕੀ ਕਰਦਾ, ਤੂੰ ਵੀ ਕਰ ਵੀ ਮੈਂ ਤਾਂ ਦੋ ਕਿੱਲੇ ਲੈ ਲਏ ਬਹਿ ਕਮਾਈ ਕਰਕੇ ਜਾਂ ਚਾਰ ਕਿੱਲੇ ਬਹਿ ਲੈ ਲਏ, ਤੂੰ ਕਰ, ਚੱਲ ਇਹਨੇ ਤਾਂ ਨਹੀਂ ਕਰਿਆ, ਪਾ ਕੇ ਦਿਖਾ ਗਾ ਦਰਵਾਜ਼ਾ, ਪਾ ਕੇ ਦਿਖਾ ਦਰਵਾਜ਼ਾ, ਫੇਰ ਕਹੀ ਵੀ ਆਹ ਦੇਖ ਪਾਪਾ ਮੈਂ ਤਾਂ ਕਹਤਾ ਦੇਖ ਤੂੰ ਮਾੜਾ ਜਿਹਾ ਢਿੱਲਾ ਚੱਲਿਆ ਵੀ ਤੈਂ ਕੁਛ ਕਰਿਆ ਨਹੀਂ, ਫੇਰ ਕਹਿਣ ਦਾ ਨਜ਼ਾਰਾ ਆਉਂਦਾ।
ਹਾਂ। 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 ਹੂੰ। ਹੂੰ।
ਊਂ ਹੀ ਬੰਦੇ ਨੇ ਖੇਤੋਂ ਆ ਕੇ ਬਾਹਰੋਂ ਆ ਕੇ ਮੁੰਡੇ ਨੇ ਪਿਓ ਨੂੰ ਕਹਿ ਦੇਣਾ ਤੈਂ ਕੀ ਕਰਿਆ, ਇਹ ਬਿਨਾਂ ਸੋਚ, ਇਹ ਤਾਂ ਇਹਨਾਂ ਦੀ ਊਂ ਕਹਾਵਤ ਹੀ ਬਣ ਗਈ, ਊਂ ਹੀ ਕਹਾਵਤ ਵੀ ਪਿਓ ਨੂੰ ਕਹਿ ਦੋ ਤੈਂ ਕੀ ਕਰਿਆ।
ਹੂੰ। ਕਹਾਵਤ ਹੀ ਬਣ ਗਈ। ਤੈਂ ਹੀ ਕਰਿਆ।
ਹਾਂ,
ਉਹਦਾ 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 ਦਿਲ ਮੱਚ ਜਾਂਦਾ ਹੋਊਗਾ।
ਉਹਦਾ ਯਾਰ ਉਹ ਖਪਿਆ ਹੁੰਦਾ ਯਾਰ, ਲੈ
ਹਾਂ।
ਉਹ ਤਾਂ ਮੱਚੂ ਮੱਚੂ ਦਿਲ ਤਾਂ
ਹਾਂ, ਵੀ ਹਰ ਮਾਂ ਪਿਓ ਦੇ ਬੱਚਿਆਂ ਲਈ ਕਰਦਾ ਤਾਂ ਬਹੁਤ ਕੁਛ ਆ।
ਕੌਣ ਨਹੀਂ ਕਰਦਾ।
ਹਾਂ।
ਚਿੜੀ ਲਵੇ ਜ਼ਮੀਨ ਨਹੀਂ ਹੁੰਦੀ, ਕੋਈ ਕਿਤੇ ਚਿੜੀ ਦਾ ਨਲਕਾ ਨਹੀਂ, ਫੇਰ ਵੀ ਚਿੜੀ ਚੋਗਾ ਚੁੱਕ ਕੇ ਆਪਦੇ ਬੱਚਿਆਂ ਨੂੰ ਪਾਉਂਦੀ ਹੈ, ਨਲਕੇ ਤੋਂ ਪਾਣੀ ਲੈ ਕੇ ਉਹਨੂੰ ਚੁੰਝ ਨਾਲ ਪਾਣੀ ਪਿਆਉਂਦੀ ਹੈ।
ਹਾਂ। ਹਾਂ।
ਕੌਣ ਨਹੀਂ ਕਰਦਾ, ਸਾਰੇ ਹੀ ਕਰਦੇ ਨੇ।
ਹੂੰ।
ਬੰਦੇ ਨੇ ਤਾਂ ਕਰਨਾ ਹੀ ਕਰਨਾ ਹੈ। ਸਾਰੇ ਜਾਨਵਰ ਪਸ਼ੂ, ਤੂੰ ਮੈਂ ਇਸ ਲਵੇ ਬਾਲਟੀ ਧਰ ਕੇ ਚੋਣ ਬਹਿ ਜੀ, ਜੇ ਨਾ ਲੱਤ ਮਾਰੀ ਬੂਥੜ ਤੇ ਕਹਿ ਦੀ ਕੱਟੀ ਕੱਟਾ ਉਹਨੂੰ ਛੱਡ ਦੇ, ਉਹਦੀ ਖੜ ਜੂਗੀ
ਹੂੰ। ਹਾਂ। ਹੂੰ।
ਕਿ ਖੜਦੀ ਨਹੀਂ। ਮੈਂ ਵੀ ਕਹਿਣਾ ਸਹੀ ਹੈ, ਚੱਲ ਠੀਕ ਹੈ।
ਸਹੀ ਹੈ, ਸਹੀ ਹੈ, ਸਹੀ ਹੈ। <laughs> ਨਹੀਂ, ਫਰਕ ਤਾਂ ਹੈਗਾ ਹਨਾ ਬਜ਼ੁਰਗਾਂ ਦੀ ਪਹਿਲਾਂ ਮਤਲਬ ਉਹ ਸੇਵਾ ਕਰਨ ਦਾ ਸਾਰੀ ਚੀਜ਼ ਦਾ ਫਰਕ ਤਾਂ ਪੈਂਦਾ ਇਸ ਚੀਜ਼ ਦਾ।
ਫਰਕ ਕਿਵੇਂ ਨਾ ਹੋਵੇ ਯਾਰ, ਕਿਸੇ ਦੀ ਵੀ ਸੇਵਾ ਕਰਕੇ ਦੇਖ ਲਓ, ਆਪਦੇ ਮਾਂ ਪਿਓ ਦੀ ਨਹੀਂ ਕਰਨੀ, ਕਿਸੇ ਗੁਆਂਢੀ ਦੀ, ਜਿਵੇਂ ਹੁਣ ਬਹੁਤ ਹੁੰਦੇ ਨੇ ਜਿਨ੍ਹਾਂ ਦੇ ਧੀਆਂ ਪੁੱਤ ਨਹੀਂ ਹੁੰਦੇ, ਜੇ ਉਹਨਾਂ ਦੀ ਸੇਵਾ ਕਰੋਗੇ ਉਹ ਫਲ ਮਿਲੂਗਾ।
ਹਾਂ। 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 ਹਾਂ, ਫਲ ਮਿਲਦਾ।
ਹਾਂ,
ਫਿਰ ਕਿਉਂ ਨਹੀਂ ਕਰਦੇ ਤੇਰੇ ਹਿਸਾਬ ਨਾਲ, ਕਿਉਂ ਫਰਕ ਪਈ ਜਾਂਦਾ ਸਾਰਾ?
ਮੈਨੂੰ ਕਿਸੇ ਦਾ ਨਹੀਂ ਪਤਾ।
ਹਾਂ।
ਮੇਰੇ ਦੋ ਸਾਲ ਤਾਂ ਇੱਥੇ ਮੇਰਾ ਵੱਡੇ ਮੁੰਡੇ ਨੂੰ ਪੁੱਛਿਆ ਜਾਵੇ, ਇੱਥੇ ਜਿੱਥੇ ਆਪਾਂ ਨਾਲੇ ਦਾ ਬੰਨ ਹੁੰਦਾ ਇੱਥੋਂ ਢੂਹੀ ਮਗਰੋਂ ਦੁਖਦੀ ਸੀ, ਦੋ ਸਾਲ ਦੁਖੀ, ਬੜੇ ਬਾਰੇ ਲਵਾਏ, ਬੜੇ ਉਹ ਕਰੇ।
ਹਾਂ। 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 ਹਾਂ।
ਮੈਂ ਕਿਹਾ ਯਾਰ ਇਹਦਾ ਕੀ ਉਹ ਕਰੀਏ।
ਹਾਂ।
ਫੇਰ ਮੇਰੇ ਗੋਡੇ ਚਾਰ ਪੰਜ ਸਾਲ ਗੋਡੇ ਦੁਖੇ।
ਹਾਂ।
ਫੇਰ ਜੀ ਮੈਂ ਕਿਹਾ ਵੀ ਆਪਾਂ ਨੇ ਮਾੜਾ ਤਾਂ ਕਿਸੇ ਦਾ ਕਰਿਆ ਨਹੀਂ, ਨਾ ਕਰੀਏ।
ਹਾਂ।
ਫੇਰ ਕੋਈ ਪਰਮਾਤਮਾ ਦੀ ਦੇਣ ਹੋਈ ਇਹੀ ਜੀ, ਨਾ ਹੁਣ ਢੂਹੀ ਦੁਖਦੀ ਹੈ ਨਾ ਗੋਡੇ ਦੁਖਦੇ ਨੇ, ਕੁਛ ਨਹੀਂ।
ਹਾਂ। ਹੋਰ ਬਿਮਾਰੀ ਕੋਈ? ਸ਼ੂਗਰ ਸ਼ਾਗਰ
ਮਮਾ ਨਾ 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 ਸ਼ੂਗਰ ਕਦੇ ਵੱਧ ਜਾਂਦਾ ਕਦੇ ਘੱਟ ਜਾਂਦਾ। ਸ਼ੂਗਰ ਹੈਗਾ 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 ਸ਼ੂਗਰ ਦੀ ਮੈਂ ਦੋ ਰੰਗੀ ਜੀ ਗੋਲੀ ਹੁੰਦੀ ਹੈ ਇੱਕ, ਉਹ ਤੀਹ ਰੁਪਈਆਂ ਦਾ ਪੱਤਾ ਆਉਂਦਾ, ਉਹ ਜਦੋਂ ਤਾਂ ਵੱਧ ਜਾਂਦਾ ਉਹ ਤਾਂ ਮੈਂ ਦੋ ਦਿਨ ਉਹ ਗੋਲੀਆਂ ਖਾ ਲੈਂਦਾ, ਜਦੋਂ ਘੱਟ ਜਾਂਦਾ, ਇੱਕ ਸਾਡੇ ਘਰੇ ਦਫ਼ਤਰ ਜਾ ਬੜਾ ਕੌੜਾ, ਸ਼ੂਗਰ ਉਹ ਵੀ ਘਟਾਉਂਦਾ, ਬਾਹਲਾ ਘਟਾਉਂਦਾ ਸ਼ੂਗਰ ਉਹ।
ਹੈਗੀ ਹੈ? ਹੈਗਾ। ਹਾਂ। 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 ਅੱਛਾ।
ਇੱਕ ਮੈਂ ਉਹ ਲਾ ਲਿਆ।
ਹਾਂ।
ਸ਼ੂਗਰ ਹੈਗਾ, ਸ਼ੂਗਰ ਵਿਹਲਾ ਕਰਕੇ ਤੈਨੂੰ ਮੈਂ ਦੱਸਦਾ ਵੀ ਜਦੋਂ ਕੰਮ ਨਹੀਂ ਕਰਦੇ ਸ਼ੂਗਰ ਵਿਹਲਾ ਕਰਕੇ ਵਾਧਾ ਘਟਦਾ।
ਤੈਨੂੰ ਕੀ ਪਤਾ ਲੱਗਦਾ ਵੀ ਘਟਦਾ ਵੱਧਦਾ, ਤੈਨੂੰ ਕੀ ਪਤਾ ਲੱਗ ਜਾਂਦਾ?
ਸਾਡੇ ਹਸਪਤਾਲ ਆ, ਮੈਂ ਉੱਥੋਂ ਚੈੱਕ ਕਰਾਉਣਾ ਹੁੰਦਾ।
ਅੱਛਾ।
ਹਾਂ,
ਕਿੰਨੇ ਦਿਨਾਂ ਬਾਅਦ ਚੈੱਕ ਕਰਾਉਣਾ ਹੁੰਦਾ?
ਕਦੇ ਪੰਦਰਾਂ ਦਿਨ ਵੀ ਲੱਗ ਗਿਆ, ਕਦੇ ਮਹੀਨਾ ਵੀ। ਉਹ ਜਦੋਂ ਮਹੀਨਾ ਲੱਗ ਜੇ, ਜਦੋਂ ਕਦੇ ਉਹ ਸਾਡੀ ਉਹ ਕੁੜੀ ਆ ਬਾਹਲੀ ਸਿਆਣੀ, ਬਾਹਲੀ ਅਕਲ ਹੈ, ਉਹ ਕਹਿੰਦੀ ਆ ਪਾਪਾ ਜੀ ਤੁਹਾਡਾ ਸ਼ੂਗਰ ਵੱਧ ਗਿਆ, ਕੰਟਰੋਲ ਕਰੋ।
ਹੂੰ। ਹਾਂ। ਹਾਂ।
ਆਪਾਂ ਕੰਟਰੋਲ ਕਰ ਲੈਂਦੇ ਹਾਂ। ਹਾਂ ਪਾਪਾ ਜੀ ਹੁਣ ਬਾਰਡਰ 'ਤੇ ਹੈ, ਵੀ ਨਾ ਉੱਧਰ ਨਾ ਉੱਧਰ ਸਹੀ ਹੈ ਤੇ ਹੁਣ ਠੀਕ ਹੈ।
ਹਾਂ।
ਉਹ ਫਿਰ ਅਣਗਹਿਲੀ ਕਰ ਲੈਂਦੇ ਆ ਕਦੇ ਨਾ ਕਦੇ ਮਿੱਠਾ।
ਹਾਂ। ਅੱਜ ਵੀ ਬਹੁਤ ਮਿੱਠੀ ਵਾਲੀ ਚਾਹ ਪੀਤੀ ਤੂੰ।
ਹੈਂ, ਅੱਜ ਤਾਂ ਨਹੀਂ ਪੀਤੀ, ਉਹ ਤਾਂ ਮੈਂ ਤੁਹਾਡੇ ਖਾਤਰ ਕਰਕੇ ਮੈਨੂੰ ਪੀਣੀ ਪੈ ਗਈ।
ਜੇ ਮੇਰੇ ਨਾਲ ਪੀਤੀ ਤੂੰ। ਨਹੀਂ, ਮਿੱਠਾ ਤਾਂ ਤੂੰ ਬਹੁਤ ਪਾਇਆ ਸੀ ਉਹਦੇ 'ਚ।
ਪੈ ਗਿਆ ਉਹ ਮੈਥੋਂ ਕਹਾ ਨਾ ਪਤਾ ਨਹੀਂ ਲੱਗਿਆ, ਪੈ ਗਿਆ ਉਹ ਮਿੱਠਾ।
ਐਨੀ ਨਾ ਪਾਇਆ ਕਰ ਚੰਗਾ।
ਹਾਂ
ਲੋੜ ਆ ਤੇਰੀ ਯੂਨੀਅਨ ਨੂੰ ਵੀ।
ਹਾਂ, ਲੋੜ ਦੁਨੀਆ ਨੂੰ ਲੋੜ ਤਾਂ ਯਾਰ ਜਿੰਨਾ ਚਿਰ ਬੰਦਾ ਜਿਉਂਦਾ,
ਹਾਂ।
ਮੈਂ ਤੈਨੂੰ ਕੀ ਦੱਸਾਂ, ਜਿੰਨਾ ਚਿਰ ਬੰਦਾ ਜਿਉਂਦਾ ਉਹਨਾਂ ਚਿਰ ਲੋੜ ਹੀ ਲੋੜ ਹੈ।
ਹੂੰ।
ਤੇ ਜਦੋਂ ਬੰਦਾ ਮਰ ਗਿਆ ਉਦੋਂ ਬਾਅਦ ਉਹਦੀਆਂ ਸਾਰੀਆਂ ਲੋੜਾਂ ਪੂਰੀਆਂ ਹੋ ਜਾਂਦੀਆਂ ਨੇ, ਸਾਰਾ ਕੁਝ ਨਿਬੜ ਜਾਂਦਾ ਉਹਦਾ, ਘਰਦਿਆਂ ਵੀ ਨਹੀਂ ਵੀ ਤੇ ਹੋਰ ਸਭ ਕਾਸੇ ਵੀ ਨਹੀਂ ਵੀ,
ਹੂੰ। ਹੂੰ। ਉਸ ਤੋਂ ਬਾਅਦ ਸਾਰੇ ਭੁੱਲ ਜਾਂਦੇ ਆ।
ਸਭ ਭੁੱਲ ਜਾਂਦੇ ਨੇ।
ਬੇਬੇ ਹੈਗੀ ਆ?
ਨਾ ਮਰ ਗਈ ਕਿ ਉਹਨੂੰ ਹੋ ਗਏ ਹੋਣਗੇ ਪੰਜ ਛੇ ਸਾਲ ਮਰੀ ਨੂੰ, ਪੰਜ ਛੇ ਕੁ ਸਾਲ।
ਕੀ ਹੋ ਗਿਆ ਸੀ?
ਨਾ ਬੁੜੀ ਹੋ ਕੇ ਕੁਛ ਨਹੀਂ।
ਅੱਛਾ, ਨਹੀਂ ਤੂੰ ਤਾਂ ਹਜੇ ਤਰੇਹਠ ਸਾਲ ਦਾ ਹੀ ਆ, ਉਹ ਤਾਂ ਬੁੜੀ ਕਿੱਥੋਂ ਹੋ ਗਈ ਉਹ?
ਉਹ ਕਿਉਂ ਮੈਥੋਂ ਵੀਹ ਸਾਲ ਤਾਂ ਯਾਰ ਪੱਚੀ, ਉਦੋਂ ਤਾਂ ਐਂ ਥੋੜ੍ਹੇ ਜਿਹੇ ਵੀ ਵੀਹ ਸਾਲ ਦੇ ਨੂੰ, ਉਦੋਂ ਪੱਚੀ ਸਤਾਈ ਤੀਹ ਸਾਲ ਦੇ ਨੂੰ ਵਿਆਹੁੰਦੇ ਹੁੰਦੇ ਉਹਨਾਂ ਵੇਲਿਆਂ 'ਚ ਤਾਂ, ਉੱਨੀ ਸੌ ਪੰਜਾਹ 'ਚ, ਉੱਨੀ ਸੌ ਪਚਵੰਜਾ 'ਚ, ਤੇ ਮੇਰੀ ਤਰੇਹਠ ਦੀ ਤੇ ਉਹਦੇ ਵਿੱਚ ਪਾ ਲਾ ਤੂੰ ਪੱਚੀ, ਤੇ ਪੰਜ ਸਾਲ ਮਰੀ ਨੂੰ ਹੋ ਗਏ।
ਹਾਂ ਤੇ ਫੇਰ? ਹਾਂ ਤੇ ਫੇਰ? ਹਾਂ। ਹਾਂ। ਤੇਰੇ ਤੋਂ ਪੱਚੀ ਸਾਲ ਵੱਡੀ ਸੀ ਉਹ?
ਪੱਚੀ ਸਾਲ ਤਾਂ ਹੋਊਗੀ, ਤਰੇਹਠ ਤੇ ਪੱਚੀ ਕਿੰਨੇ ਹੋ ਗਏ? ਅਠਾਸੀ।
ਅਠਾਸੀ।
ਅਠਾਸੀ ਸਾਲ ਦਾ ਬੰਦਾ ਹੋ ਕੇ ਮਰ ਜੇ ਯਾਰ ਬਹੁਤ ਹੈ।
ਤੇਥੋਂ ਵੱਡੀ ਸੀ ਬੇਬੇ?
ਕੌਣ? ਮੇਰੀ ਮਾਂ?
ਮਾਂ ਨਹੀਂ, ਤੇਰੀ ਘਰ ਵਾਲੀ।
ਓ ਹੋ ਹੋ ਹੋ, ਅੱਛਾ। ਨਾ ਉਹ ਤਾਂ ਉਹ ਉਹਨੂੰ ਤਾਂ ਯਾਰ ਨਾ ਗੈਂਗਰੀ ਦੀ ਬਿਮਾਰੀ ਹੋ ਗਈ ਸੀਗੀ, ਉਹਦੇ ਨਾਲ ਖੂਨ ਨਹੀਂ ਸੀ ਉਹਦਾ ਬਣਦਾ, ਇਸ ਕਰਕੇ ਉਹ ਕਈ ਸਾਲ ਉਹ ਮੈਨੂੰ ਲੱਗਦਾ ਵੀ ਬਾਰਾਂ ਤੇਰਾਂ ਸਾਲ ਪੰਦਰਾਂ ਸਾਲ ਮੰਜੇ 'ਚ ਪੈ ਕੇ ਐਂ ਮਰੀ ਆ।
ਅੱਛਾ। ਅੱਛਾ, ਠੀਕ ਹੈ। ਅੱਛਾ, ਉਹ ਹੋ ਗਿਆ।
ਹਾਂ,
ਠੀਕ ਹੈ। ਬੇਬੇ ਨੂੰ ਵੀ ਥੋੜ੍ਹਾ ਟਾਈਮ ਹੀ ਹੋਇਆ ਤੇ ਮਾਤਾ ਨੂੰ ਵੀ ਥੋੜ੍ਹਾ ਟਾਈਮ।
ਉਦੋਂ ਮਗਰੋਂ ਮਰੀ ਆ ਮੇਰੇ ਘਰ ਵਾਲੀ ਤੋਂ। ਮੇਰੀ ਜਿਹੜੀ ਮਾਂ ਸੀ, ਮਾਂ ਤਾਂ ਉਹ ਬਾਗੀ ਹੂ ਨੱਬੇ ਤੇ ਅਠਾਸੀ ਤੇ ਨੱਬੇ।
ਮਾਂ ਵੱਧ ਟਾਈਮ ਕੱਢ ਗਈ ਹੈ। ਅਠਾਸੀ ਤੇ ਨੱਬੇ ਦੇ ਵਿੱਚ।
ਹਾਂ,
ਉਹ ਕਾਇਮ ਪਈ ਸੀਗੀ?
ਮੇਰੀ ਮਾਂ ਕਾਇਮ ਸੀ ਜਿੰਨਾ ਚਿਰ ਤੁਰਦੀ ਫਿਰਦੀ ਸੀ ਵਧੀਆ।
ਹਾਂ। ਜਿਵੇਂ ਪੁਰਾਣੇ ਬੰਦੇ ਕਾਇਮ ਹੁੰਦੇ ਆ।
ਹਾਂ ਹਾਂ, ਜਿਵੇਂ ਪੁਰਾਣੇ ਬੰਦੇ, ਬਸ ਪੰਜ ਸੱਤ ਦਿਨ ਹੀ ਮੰਜੇ 'ਚ ਪਈ ਹੈ, ਵੱਧ ਨਹੀਂ।
ਹੂੰ। ਪੁਰਾਣੇ ਬੰਦਿਆਂ ਨੂੰ ਬਿਮਾਰੀਆਂ ਘੱਟ ਸੀ, ਹਨਾ?
ਯਾਰ ਉਦੋਂ ਆਹ ਛੋਲੂਆ, ਗੰਨਾ, ਗੁੜ ਇਹ ਮਤਲਬ ਸੀਗੇ ਉਦੋਂ।
ਹਾਂ। ਹਾਂ।
ਇਹ ਹੁਣ ਨਾ ਤਾਂ ਗੰਨਾ ਰਿਹਾ, ਨਾ ਗੁੜ ਰਿਹਾ, ਨਾ ਛੋਲੂਆ, ਇੱਥੇ ਮੁੱਲ ਲੈਣਾ ਪੈਂਦਾ ਆਪਾਂ ਨੂੰ, ਦੇਖ ਲਾ।
ਹਾਂ। ਹਾਂ। ਹਾਂ।
ਆ ਬਰਗਰ ਪੀਜ਼ੇ ਵੀ ਆ ਗਏ ਨਾ।
ਵੇਖ ਸੋ ਤਾਂ ਆਪਦੇ ਸੋ ਤਾਂ ਜਿਵੇਂ ਹੁਣ ਰੂਸ ਤੇ ਯੂਕਰੇਨ ਦਾ ਕੰਮ ਹੈ, ਗੰਨੇ ਦਾ ਤੇ ਛੋਲੇ ਦਾ ਇਹ ਕੰਮ ਸੀਗਾ।
ਹਾਂ ਹਾਂ
ਰੂਸ ਕੋਲ ਤਾਂ ਆਪਦਾ ਅਸਲਾ ਹੈ, ਯੂਕਰੇਨ ਨੂੰ ਮੰਗ ਕੇ ਲਿਆਉਣਾ ਪੈਂਦਾ, ਉਹ ਹਰੂ ਗਈ।
ਹਾਂ ਹਾਂ
ਹੁਣ ਜਦੋਂ ਆਪਾਂ ਮੁੱਲ ਲੈ ਕੇ ਖਾਵਾਂਗੇ, ਕਿੰਨਾ ਕੁ ਖਾ ਲਾਂਗੇ?
ਹਾਂ
ਮੁੱਲ ਲੈ ਕੇ ਕਿਤੋਂ ਮੰਗ ਕੇ ਚੀਜ਼, ਸੌ ਭੈਣ ਦੇ ਜਦ ਘਰੇ ਪੰਜਾਹ ਮਣ, ਦੋ, ਦੋ ਚਾਰ ਕਿੱਲੇ ਛੋਲਿਆਂ ਦੇ ਹੁਣ ਘਰੇ ਪੰਜਾਹ ਮਣ ਜਿੰਨੇ ਮਰਜ਼ੀ ਭੁੰਨ ਕੇ ਖਾਈ ਚਲੋ, ਮਾਲ ਨੂੰ ਵੀ ਪਾਈ ਜਾਂਦੇ, ਪਸ਼ੂਆਂ ਨੂੰ ਵੀ ਪਾਈ ਜਾਂਦੇ ਉਦੋਂ ਤਾਂ।
ਹਾਂ।
ਤੇ ਖੇਤ ਅੱਧਾ ਕਿੱਲਾ ਪੌਂਡੀ ਦਾ ਜਦੋਂ ਜਾਣਾ ਗੰਨਾ ਪੱਟ ਲਾ ਕਦੋਂ। ਹੁਣ ਤੁਸੀਂ ਕਦੇ ਮੁੱਲ ਲੈ ਕੇ ਚੁੱਪੇ ਗੰਨਾ?
ਨਹੀਂ ਚੁੱਪਿਆ।
ਬਸ ਫਿਰ ਆਪਦੇ ਵਰਗਾ ਕਿੱਥੋਂ। ਇਹ ਯੂਕਰੇਨ ਤੇ ਰੂਸ ਵਾਲਾ ਹਾਲ ਹੋਇਆ ਪਿਆ ਆਪਣੇ ਖਾਣੇ ਦਾ ਤਾਂ ਹੁਣ।
ਖਾਣੇ ਦਾ ਤਾਂ ਹਾਂ ਇਹ ਹਾਲਾਤ ਹੋਏ ਪਏ ਖਾਣੇ ਦੇ।
ਹਾਂ ਹਾਂ।
ਨਹੀਂ, ਜਿਵੇਂ ਮਤਲਬ ਮੈਂ ਕਿਹਾ ਉਹ ਉਹ ਸਿਹਤਾਂ ਦਾ ਵੀ ਫਰਕ ਪੈ ਗਿਆ ਵੀ ਪਹਿਲਾਂ ਆਹ ਪੀਜੇ ਬਰਗਰਾਂ ਨੇ ਵੀ ਨੁਕਸਾਨ ਕੀਤਾ।
ਕਿਨੇ?
ਆ ਜਿਹੜੇ ਪੀਜੇ ਪੂਜੇ ਆ ਗਏ, ਬਰਗਰ ਆ ਗਏ, ਆਹ ਖਾਣ ਕੋਲ ਨਵੀਆਂ ਚੀਜ਼ਾਂ ਆ ਗਈਆਂ।
ਉਹ ਤਾਂ ਯਾਰ ਬਸ ਪੁੱਛ ਹੀ ਨਾ, ਇਹਨਾਂ ਦਾ ਤਾਂ ਠੀਕ ਹੈ ਯਾਰ, ਆਪਾਂ ਕਹਿ ਨਹੀਂ ਸਕਦੇ ਕਿਸੇ ਨੂੰ। ਇਹ ਤਾਂ ਇਹਨਾਂ ਨੇ ਪੀਜੇ ਪੂਜੇ ਤਾਂ ਬਸ ਕਿੱਥੇ ਤਾਂ ਉਹ ਚੀਜ਼ਾਂ ਉਦੋਂ ਹੁੰਦੀਆਂ ਖਾਣ ਵਾਲੀਆਂ, ਕਿੱਥੇ ਹੁਣ ਇਹ ਚੀਜ਼ਾਂ।
ਹੂੰ ਹਾਂ।
ਇਹ ਤਾਂ ਬਸ ਇਹਨਾਂ ਦਾ ਫਰਕ ਵਾਲਾ ਪਿਆ।
ਤੂੰ ਖਾਂਦਾ ਖਾਦਾ ਪੀਜ਼ਾ ਕਦੇ?
ਨਾ, ਮੈਂ ਨਹੀਂ ਦੇਖਿਆ, ਮੈਂ ਨਹੀਂ ਖਾਧਾ ਨਾ।
ਕਿਉਂ ਜੀ?
ਹੁੰਦਾ ਕਿਸੇ ਦਾ ਮੈਨੂੰ ਤਾਂ ਹੀ ਨਹੀਂ ਪਤਾ। ਤੇਰਾ ਤੇਰੇ ਕਹੇ ਤੋਂ ਮੈਂ ਪੀਜ਼ਾ ਕਹਿ ਤਾ ਵੀ ਪੀਜ਼ੇ ਆ ਗਏ, ਹੁਣ ਕੀ ਪਤਾ ਮੈਨੂੰ ਕਿਹੋ ਜਿਹਾ ਹੁੰਦਾ, ਕਿੱਡਾ ਕੁ ਹੁੰਦਾ, ਐਂ ਤਾਂ ਦੱਸ ਦੇ ਵੀ ਕ- ਮੈਨੂੰ ਤਾਂ ਇਹ ਵੀ ਨਹੀਂ ਪਤਾ।
ਹਾਂ ਹਾਂ। ਬਰਗਰ ਖਾਦਾ?
ਬਰਗਰ ਜਿਹੜਾ ਡਬਲ ਰੋਟੀ ਦੇ ਵਿੱਚ ਚੀਰ ਕੇ ਜੇ ਉਹ ਪਾਉਂਦੇ ਨੇ ਦਾਲ ਜੀ, ਉਹ ਹੁੰਦਾ ਕਿ ਕੁਛ ਹੋਰ?
ਉਹ ਤਾਂ ਹੁੰਦਾ ਕੁਲਚਾ।
ਕੁਲਚਾ ਬਰਗਰ ਦਾ ਨਹੀਂ ਫਿਰ ਮੈਨੂੰ ਪਤਾ, ਉਹਦਾ ਤਾਂ ਮੈਨੂੰ ਪਤਾ ਵੀ ਡਬਲ ਰੋਟੀ ਦੇ ਵਿੱਚ ਦਾਲ ਪਾ ਕੇ ਹੀ ਖਾਂਦੇ ਨੇ, ਉਹਦਾ ਤਾਂ ਮੈਨੂੰ ਪਤਾ।
ਹਾਂ। ਹੂੰ। ਇਹ ਡਬਲ ਇਹ ਦੋ ਡਬਲ ਰੋਟੀਆਂ ਹੁੰਦੀਆਂ, ਉਹਦੇ ਵਿੱਚ ਪੱਤ ਗੋਭੀ, ਗੰਢੇ, ਟਿੱਕੀਆਂ ਉਹ ਪਾ ਕੇ ਖਾਂਦੇ ਆ।
ਅੱਛਾ, ਇਹ ਵੀ ਉਹੀ ਕੁਛ ਹੈ।
ਹਾਂ
ਇਹਦਾ ਨਹੀਂ ਫਿਰ ਮੈਂ ਇਹ ਦੋ ਦੋ ਡੱਬ ਰੋਟੀਆਂ ਨਹੀਂ ਕਦੇ ਦੇਖੀਆਂ, ਨਾ ਕਦੇ ਮੈਂ ਕੋਈ ਜੋੜਦਾ। ਉਹ ਕੋਲੇ ਖੜ ਕੇ ਤੁਰਤ ਜੜਾਉਂਦੇ ਹੋਣਗੇ, ਤੁਰਤ ਹੀ ਉਹ ਖਾਂਦੇ ਹੋਣਗੇ। ਇੱਕ ਮੈਂ ਤਾਂ ਆਹ ਤਾਂ ਜ਼ਰੂਰ ਦੇਖਿਆ ਆ ਵੀ ਡੱਬ ਰੋਟੀ ਨੂੰ ਐਂ ਚੀਰ ਕੇ ਜੇ ਉਹਦੇ ਵਿੱਚ ਦਾਲ ਜੀ ਪਾ ਕੇ ਫੜਾ ਦਿੰਦੇ ਨੇ ਕਾਗਜ਼ ਚ ਲਪੇਟ ਕੇ।
ਹਾਂ। ਤੇ ਗੋਲ ਗੱਪੇ ਖਾਦੇ
ਗੋਲ ਗੱਪੇ ਕਿਹੜੇ?
ਜਿਹਦੇ ਗੋਲ ਗੋਲ ਜਿਹੇ ਪਾਣੀ ਆਲੂ ਪਾ- ਹਾਂ ਹਾਂ
ਉਹ ਫੁੱਲ ਪਤਾਸੇ ਜੇ ਕਹਿੰਦੇ ਜਿਹੜੇ ਜੇ ਨਾ ਖਾਦੇ ਤਾਂ ਨਹੀਂ, ਸਾਡੇ ਵੇਖ ਵਿਕਦੇ ਸਾਡੇ ਪਿੰਡ ਰੋਜ਼ ਨੇ। ਸਿਆਣੇ ਸਿਆਣੇ ਬੰਦੇ ਬਹੁਤ ਖਾਂਦੇ ਨੇ, ਨਾਲੇ ਮਗਰੋਂ ਪਾਣੀ ਜਾ ਪੀਣਗੇ।
ਹਾਂ
ਕਹਿੰਦੇ ਯਾਰ ਪਾਣੀ ਚ ਬਈ ਤਾਂ ਵਧੀਆ।
ਹਾਂ।
ਮੈਂ ਕਿਹਾ ਯਾਰ ਇਹਦਾ ਵਧੀਆ ਤਾਂ ਨਹੀਂ, ਮੈਂ ਕਿਹਾ ਯਾਰ ਮੈਂ ਤਾਂ ਨਹੀਂ ਖਾਂਦਾ।
ਤੇ ਤੂੰ ਕਾਹਤੇ ਨਹੀਂ ਖਾਂਦਾ ਹੁੰਦਾ?
ਮੈਂ ਇਹੋ ਯਾਰ ਉਹ ਜਦੋਂ ਮੂੰਹ ਚ ਪਾਉਂਦਾ, ਉਹ ਸ- ਪਾਣੀ ਜਿੱਦਾਂ ਖਾਖਾਂ ਤਾਂ ਨਹੀਂ ਬਾਹਰ ਆ ਜਾਂਦਾ। ਇਹ ਕੋਈ ਖਾਣ ਵਾਲੀ ਚੀਜ਼ ਹੈ ਯਾਰ?
ਨਹੀਂ, ਲੋਕ ਬਹੁਤ ਸਵਾਦ ਨਾਲ ਖਾਂਦੇ ਆ।
ਯਾਰ ਉਹਨਾਂ ਨੂੰ ਹਿਸਾਬ ਹੋਊਗਾ ਕੋਈ ਖਾਣ ਦਾ, ਆਪਾਂ ਨੂੰ ਹੁਣ ਕੀ ਇਹਦੇ ਬਾਰੇ ਕਹਿ ਸਕਦੇ।
ਨਹੀਂ, ਤੂੰ ਬਾਹਰਲੀਆਂ ਚੀਜ਼ਾਂ ਕਿਹੜੀਆਂ ਕਿਹੜੀਆਂ ਖਾਂਦਾ?
ਬਾਹਰ ਇੱਥੇ
ਹਾਂ, ਵੀ ਸ਼ਹਿਰ ਆ ਕੇ ਕੀ ਖਾ ਕੇ ਜਾਂਦਾ?
ਸ਼ਹਿਰ ਆ ਕੇ ਜੇ ਮੈਂ ਖਾਵਾਂ, ਜਾਂ ਤਾਂ ਜੇ ਅਮਰੂਦ ਹੋਣ ਤਾਂ ਅੱਧੀ ਕਿਲੋ ਪਾਈਆ ਅਮਰੂਦ ਲੈ ਕੇ ਕਹਿੰਦਾ ਚੀਰ ਕੇ ਇਹਦੇ ਉਹ ਲਾ ਦੇ ਨੂਣ, ਜਾਂ ਮੈਂ ਇੱਥੇ ਆ ਕੇ ਸਮੋਸੇ ਜੇ ਖਾਣੇ ਹੋਣ ਸਮੋਸੇ ਖਾਣਾ।
ਹੂੰ ਹੂੰ। ਠੀਕ ਆ।
ਤੇ ਨਹੀਂ ਸਾਡਾ ਪਿੰਡ ਹੀ ਇੱਥੋਂ ਚਾਰ ਪੰਜ ਕਿਲੋਮੀਟਰ ਤੇ, ਉੱਥੋਂ ਰੋਟੀ ਖਾ ਕੇ ਆ ਜਾ। ਇੱਥੇ ਜਿਹੜਾ ਦੋ ਘੰਟੇ ਕੋਈ ਕੰਮ ਕਰਨਾ, ਜੇ ਤਾਂ ਸਾਡਾ ਕਿਸਾਨ ਯੂਨੀਅਨ ਦਾ ਧਰਨਾ ਪੰਜ ਸੱਤ ਘੰਟੇ ਦਾ ਤਾਂ ਤਾਂ ਅਸੀਂ ਲੰਗਰ ਲੈ ਕੇ ਆਉਂਦੇ ਆਪਦਾ, ਤੇ ਜੇ ਧਰਨਾ ਨਹੀਂ ਤਾਂ ਫਿਰ ਇੱਥੇ ਆ ਕੇ ਜਿਹੜਾ ਕੋਈ ਸੌਦਾ ਪੱਤਾ ਖਰੀਦਣਾ ਜਾ ਕੇ ਘਰੇ ਖਾ ਲਾ।
ਹਾਂ ਹਾਂ। ਹੂੰ। ਦੰਦ ਦੁੰਦ ਸਹੀ ਹੈ? ਬਿਮਾਰ- ਇੱਕ ਇੱਕ ਜਾੜ ਖਰਾਬ ਹੋਈ ਕਿ ਸਾਰੀਆਂ ਹੋ ਗਈਆਂ?
ਇੱਕ ਜਾੜ ਖਰਾਬ ਹੋਈ ਸੀਗੀ।
ਬਾਕੀ ਠੀਕ ਹੈ।
ਨਾ ਪਹਿਲਾਂ ਪਹਿਲਾਂ ਨਾ ਮੇਰੀ ਗਲਤੀ ਨਾਲ ਕਈ ਜਾੜਾਂ ਮੇਰੇ ਦੰਦ 'ਚ ਨਿਕਲ ਗਏ।
ਕਿਆ ਤੋਂ?
ਆ ਤੈਨੂੰ ਦਿਖਾ ਦਿੰਨਾ, ਦੇ ਨਿਕਲ ਗਏ ਨਾ।
ਹਾਂ।
ਉਹ ਮੇਰੀ ਤੇ ਇੱਕ ਜੋਗੀ ਨਾਲ ਲਿਹਾਜ਼।
ਹਾਂ।
ਮੈਂ ਕਿਹਾ ਯਾਰ ਜੋਗੀਆ, ਕਹਿੰਦਾ ਹਾਂ। ਮੈਂ ਕਿਹਾ ਯਾਰ ਤੁਹਾਡੇ ਦੰਦ ਜਾੜ ਕਿਉਂ ਨਹੀਂ ਨਿਕਲਦੇ?
ਹਾਂ।
ਕਹਿੰਦਾ ਤੈਨੂੰ ਮੈਂ ਦੱਸ ਤਾਂ ਦਿੰਨਾ, ਤੇਰੇ ਨਿਕਲਣੋਂ ਜੇ ਤੂੰ ਖੇਚਲਾ ਕਰ ਲੇਗਾ ਹਟ ਜਾਣਗੇ। ਮੈਂ ਕਿਹਾ ਦੱਸ।
ਹਾਂ।
ਕਹਿੰਦਾ ਫੜਕੜੀ ਨੂੰ ਪਾਣੀ ਚ ਉਬਾਲ ਲਈ।
ਹੂੰ।
ਕਹਿੰਦਾ ਜਦੋਂ ਪਾਣੀ ਮਾੜਾ ਜਿਹਾ ਕੋਸਾ ਹੋਇਆ, ਮੂੰਹ ਝੱਲਣ ਜੋਗਰਾ ਹੋਇਆ, ਉਦੋਂ ਕਹਿੰਦਾ ਬੁਰਸ਼ ਜਾਂ ਨਿੰਮ ਕਿੱਕਰ ਦੀ ਦਾਤਣ ਲੈ ਕੇ ਉਹਦੇ ਵਿੱਚ ਡੁਬੋ ਕੇ ਕਹਿੰਦਾ ਐਂ ਕਰੀ ਚੱਲੀ, ਤੇ ਕਹਿੰਦਾ ਦੰਦ ਐ ਮਜ਼ਬੂਤ ਰਹਿਣਗੇ।
ਹੂੰ।
ਮੈਂ ਉਦੋਂ ਦਾ ਫਿਰ ਉਹ ਕਰਨ ਲੱਗ ਗਿਆ। ਆ ਹੁਣ ਜਾੜ ਹਟ ਗਈ ਤੇ ਉਹ ਤੈਨੂੰ ਮੈਂ ਉਹ ਦੱਸਿਆ ਵੀ ਕੈਪਸੂਲਾਂ ਨਾਲ ਹੀ ਹਟ ਗਈ।
ਹੂੰ।
ਤੇ ਮੈਂ ਜਦੋਂ ਫਟਕੜੀ ਨਾਲ ਪੰਜਵੇਂ ਸੱਤਵੇਂ ਦਿਨ ਦੰਦ ਕੋਈ ਬੰਦਾ ਧੋਂਦਾ, ਉਹਦੇ ਦੰਦ ਨਹੀਂ ਦੁਖਣਗੇ, ਇਹ ਗਰੰਟੀ ਹੈ।
ਹੂੰ। ਹੂੰ। ਅੱਛਾ।
ਫਟਕੜੀ ਨਾਲ ਤੱਤੇ ਪਾਣੀ ਨਾਲ ਬੁਰਸ਼, ਹੁਣ ਤਾਂ ਬੁਰਸ਼ ਆ ਗਏ, ਬੁਰਸ਼ ਤੂੰ ਪੰਦਰਾਂ ਵੀਹ ਮਿੰਟ, ਦਸ ਮਿੰਟ, ਜਿੰਨੇ ਪੰਜ ਮਿੰਟ, ਜਿੰਨੇ ਕਿ ਤੇਰਾ ਸਮਾਂ ਲੱਗਦਾ ਹੈ, ਉਹਨਾਂ ਤੂੰ ਫਟਕੜੀ ਦੇ ਪਾਣੀ ਨਾਲ ਧੋ ਲਈ ਦੰਦਾਂ ਨੂੰ, ਕੋਈ ਦੰਦ ਤੇਰਾ ਉਖੜੂ ਨਹੀਂ ਕੋਈ।
ਹੂੰ। ਤੇ ਤੇਰੇ ਕਿਹੜੀ ਗਲਤੀਆਂ ਟੁੱਟ ਗਏ?
ਪਹਿਲਾਂ ਪਤਾ ਨਹੀਂ ਸੀ ਮੈਨੂੰ।